ਹਾਂਜੀ ਬਾਈ, ਅੱਜ ਦੀ ਵੀਡਿਊ ਪਿੰਡ ਸਹਿਣੇ ਤੋਂ ਬਾਈ ਸੋਹਲਪਰੀਤ ਦੇ ਘਰੋਂ ਲੈ ਕੇ ਆਏ ਆ ਜੀ। ਤੇ ਅੱਜ ਦੀ ਵੀਡਿਊ ਦੇ ਵਿੱਚ ਤਿੰਨ ਬਹਿੜਾਂ ਦੀ ਵੀਡਿਊ ਆ, ਇੱਕ ਟੌਪ ਮਾਡਲ ਦੇ ਵਿੱਚ ਜਰਸੀ ਆ ਚੰਗੇ ਮਿਲਕ ਰਿਕਾਰਡ ਵਾਲੀ, ਤੇ ਦੋ ਬਹਿੜਾਂ ਸੂਈਆਂ ਸਵਾਈਆਂ ਕੁਝ ਕੁ ਦਿਨਾਂ ਦੀਆਂ ਤੇ ਚੰਗੇ ਦੁੱਧ ਤੇ ਤਿਆਰ ਚੱਲ ਰਹੀਆਂ ਨੇ। ਤੇ ਬਾਕੀ ਜਿਹੜੇ ਭਰਾਵਾਂ ਨੂੰ ਵੀਡਿਊ ਪਸੰਦ ਆਉਂਦੀਆਂ ਹੁੰਦੀਆਂ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਇਹਨਾਂ ਦੀ ਬਣਦੀ ਡਿਟੇਲ ਤੇ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਆਜੋ। ਸਤਿ ਸ਼੍ਰੀ ਅਕਾਲ ਜੀ।
ਸਹੀ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਬਾਈ ਨਾਮ ਮੇਰਾ ਸੋਹਲਪ੍ਰੀਤ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਫੋਨ ਨੰਬਰ 62398 85050।
ਠੀਕ ਹੈ ਬਾਈ, ਠੀਕ ਹੈ। ਤੇ ਆਪਣੇ ਫਾਰਮ ਤੋਂ ਮੈਂ ਕਹਿੰਦਾ ਵੀ ਤੀਜੀ ਚੌਥੀ ਵੀਡੀਓ ਆ ਹਨਾ, ਵਧੀਆ ਰਿਸਪੌਂਸ ਆਉਂਦਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ, ਕਿਹੜੇ ਪਾਸੇ ਸ਼ੁਰੂ ਕਰ ਲਈਏ?
ਬਈ ਇਧਰੋਂ ਜਰਸੀ ਤੋਂ ਸ਼ੁਰੂ ਕਰਦੇ
ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰ ਲਈਏ ਹਨਾ।
ਬਾਈ। ਹਜੇ ਇਹ 10 ਦਿਨ ਦੀ ਕੱਚੀ ਆ, 10 ਦਿਨ ਦੀ ਕੱਚੀ ਆ ਬਾਈ।
10 ਦਿਨ ਬਾਕੀ ਆ।
ਥਣਾ ਥੁਣਾ ਦੀ ਸਾਫ ਆ, ਕੋਈ ਭਾਲ 5062 ਦੀ ਆਪ ਆ ਇਹ,
ਠੀਕ ਹੈ, 50 062 ਦੀ ਆਪ ਆ।
50 062 ਦੀ ਆਪ ਆ ਤੇ ਹਜੇ ਦੂਜੇ ਸੂਏ ਤੇ ਚਾਰ ਦੰਦ।
ਠੀਕ ਹੈ, ਚਾਰ ਦੰਦ।
ਹਾਂਜੀ,
ਤੇ ਲੱਗਿਆ ਕਿਹੜਾ ਪਤਾ ਕੁਛ ਇਹਦੇ ਸੀਮਨ ਅੱਗੇ?
ਕਿਵੇਂ ਲੱਗਿਆ ਦਾ ਨਹੀਂ ਪਤਾ ਜੀ, ਆਪ ਇਹ 50 062 ਦੀ।
ਠੀਕ ਹੈ, ਆ 50 062 ਦੀ ਆ, ਲੱਗਿਆ ਵੀ ਚੰਗਾ ਹੀ ਹੋਊ ਹਨਾ।
ਹਾਂਜੀ,
ਤੇ ਬਾਕੀ ਜੇ ਗੱਲ ਕਰੀਏ ਬਾਈ ਦੁੱਧ ਦੀ, ਕਿੰਨੇ ਕੁ ਦੁੱਧ ਦੀ
ਦੁੱਧ ਭਰਾ ਉਮੀਦ ਉਹਨਾਂ ਨੇ ਤਾਂ ਪਿਛਲੇ ਸੂਏ 38 ਕਿਲੋ ਚੋਂ ਇੱਧਰ 40 ਕਿਲੋ ਦੀ ਭਰਾ ਮੇਰੇ ਗਾਰੰਟੀ ਦੇ।
ਉਮੀਦ ਹੈ? ਠੀਕ ਹੈ ਵੀ ਜਾਣੀ ਰੁੱਤ ਦੇ ਹਿਸਾਬ ਨਾਲ ਰੁੱਤ ਵੀ ਮੂਹਰੇ ਚੰਗੀ ਆ, ਉਮੀਦ ਹੈ।
ਰੁੱਤ ਦੇ ਹਿਸਾਬ ਨਾਲ 40 ਕਿਲੋ ਦੁੱਧ ਦੀ ਉਮੀਦ ਵੀ ਆ ਤੇ ਖਾਣ ਪੀਣ ਨੂੰ ਵੀ ਬੈੜ ਖੁੱਲੀ ਆ।
ਠੀਕ ਹੈ, ਜੇ ਆਪਾਂ ਯਾਰ ਮੋਟਾ ਜਿਹਾ ਰੱਖੀਏ, ਜਿਹੜਾ ਜਿਹੇ ਜਿਹਾ ਤੇਰਾ ਰੇਟ ਆ ਉਹਦੇ ਹਿਸਾਬ ਨਾਲ ਵੀ 35 ਕਿਲੋ ਦੁੱਧ ਵੀ ਚਵਾ ਦੇ ਬਹੁਤ ਹੁੰਦਾ ਹਨਾ।
ਹਾਂਜੀ ਹਾਂਜੀ,
ਬਾਕੀ ਬੈੜ ਜਿੰਦ ਜਾਨ ਵਾਲੀ ਤੇ ਸਮੀ ਕਰੀ ਆ। ਤੇ ਬਾਕੀ ਬਾਈ ਕਹਿੰਦਾ ਪਿਛਲੇ ਸੂਏ ਵਾਲੀ ਮੇਰੇ ਕੋਲੇ ਸਾਰੀ ਵੀਡੀਓ ਪਈ ਆ, ਉਹ ਆਪਾਂ ਦਿਖਾ ਸਕਦੇ ਆ।
ਕਿੰਨੀ ਤਿਆਰ ਹੁੰਦੀ ਆ ਬੈੜ, ਹਜੇ ਬਹੁਤ ਢਿੱਲਾਂ ਢੁੱਲਾਂ ਪਈਆਂ ਨੇ, ਥਣਾ ਥੁਣਾ ਦੀ ਗਾਰੰਟੀ, ਕੋਈ ਭਾਲ ਭੁੱਕ ਨਹੀਂ।
ਹਾਂ, ਕਿੰਨੀ ਤਿਆਰ ਹੁੰਦੀ ਆ। ਠੀਕ ਹੈ, ਚਵਾਈ ਚ ਵੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨੇ ਦਿਨ ਕਿਹਾ ਕੱਢ ਜੂ?
ਬਈ ਹਜੇ 10 ਦਿਨ ਬੈਠ ਲਈ।
10 ਦਿਨ ਕੱਢ ਜੂ। ਬਾਕੀ ਫੇਸ ਕੁਆਲਿਟੀ ਚੈੱਕ ਕਰੋ, ਰੀਜਨਲ ਪੰਜਾਬ ਵਾਲੀ ਫਾਰਮ ਦੀ ਵਹਿੜ ਆ। ਬਾਕੀ ਬਾਈ ਕੋਲੇ ਫਾਰਮ ਦੀ ਵੀਡੀਓ ਪਈ ਆ ਪਿਛਲੇ ਸੂਏ ਦੀ, ਤਿਆਰ ਹੋ ਕੇ ਤੁਰਦੀ ਦੀ। ਬਾਈ ਵੀਡੀਓ ਆਪਣੇ ਕੋਲ ਹੈਗੀ ਆ ਹਨਾ, ਮੜੀ ਚਲਾਇਓ ਮੋਬਾਈਲ ਤੇ, ਹੈਗੀ ਆ ਮੋਬਾਈਲ ਦੇ ਵਿੱਚ।
ਹਾਂਜੀ, ਉਹ ਵਿੱਚ। ਹਾਂਜੀ,
ਤੇ ਬਾਕੀ ਆਰਡਰ ਕੁਆਲਿਟੀ ਪੂਰੀ ਸਾਫ ਸੁਥਰੀ ਆ, ਜਿੰਦ ਜਾਨ ਵਾਲੀ ਆ, ਰੀਜਨਲ ਫਾਰਮ ਵਾਲੀ ਆ, ਇੱਥੋਂ ਦੱਸਦੀ ਆ ਇਹ ਆ ਪੰਜਾਬ ਵਾਲੀ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਆ, ਹਜੇ 10 ਦਿਨ ਬਾਕੀ ਆ, ਚੰਗੇ ਮਿਲਕ ਰਿਕਾਰਡ ਦੀ ਆ। ਨਾੜਾਂ ਨੂੜਾਂ ਥਾਂਲੇ ਬਾ ਥਾਣਾ ਐ ਮੰਨ ਲਓ ਵੀ ਚਾਰੇ ਖੂੰਜਿਆਂ ਤੇ ਹੀ ਆ, ਇਹ ਨਹੀਂ ਹੈਗਾ ਵੀ ਕੋਈ ਨੇੜੇ ਹੋਊਗਾ। ਤੇ ਬਾਕੀ ਬਾਈ ਕੋਲੇ ਤਿਆਰ ਦੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ, ਪਈ ਆ ਪਿਛਲੇ ਸੂਏ ਦੀ, ਫਾਰਮ ਦੇ ਵਿੱਚੋਂ ਲਈ ਆ, ਕੋਈ ਇਹਦੇ 'ਚ ਐ ਨਹੀਂ ਹੈਗਾ ਵੀ ਝੂਠ ਵਾਲੀ ਗੱਲ ਹੋਊਗੀ। ਤੇ ਆਹ ਦੇਖ ਸਕਦੇ ਹੋ ਤਾਜੀ ਸੂਈ ਸੀ। ਕਿਆ ਬਾਤ ਆ ਯਾਰ ਬਾਈ, ਰਿਕਾਰਡ ਤੋੜ ਦਿੰਦੀ ਆ। ਜਿਹਨੇ ਵੀ ਲੈਣੀ ਆ ਬਾਈ ਕੋਲੋਂ ਦੇਖ ਕਰਕੇ ਤੁਸੀਂ ਲਿਜਾ ਸਕਦੇ ਹੋ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ?
ਰੇਟ ਬਈ ਤੋਹਫਾ ਹੀ ਆ, 1,02,000 ਰੁਪਏ ਦੀ ਬੈੜ ਸਿਰਫ ਜੀ।
ਠੀਕ ਹੈ, ਸਿਰਫ ਹੀ ਰੇਟ ਤੇਰਾ ਯਾਰ ਠੀਕ ਹੈ। ਨਹੀਂ ਇਹ ਜੀ ਜਰਸੀ ਆ ਨਾ, ਡੇਢ ਮੈਨੂੰ ਆਹੀ ਡੇਢ ਮੰਗੇਗਾ ਕਿਤੇ।
ਮੈਂ ਜਾਇਜ਼ ਰੇਟ ਹੁੰਦਾ ਜੀ। ਨਹੀਂ ਨਹੀਂ,
ਠੀਕ ਹੈ, 1,02,000 ਰੁਪਈਆ, ਦੋ ਆਪਾਂ ਛੋੜ ਕਰ ਦਾਂਗੇ, ਪਾ ਲੱਖ ਦੀ ਦੇ ਦਾਂਗੇ ਹਨਾ।
1 ਲੱਖ 2 ਉਹ ਛੋੜ ਕਰਦਾ ਬਸ।
ਠੀਕ ਹੈ, ਮਾੜਾ ਤੋਰਾ ਚੈੱਕ ਕਰਾ ਫਿਰ ਇੱਕ ਵਾਰੀ ਇਹਦਾ ਸਮਾਰ ਕੇ, ਇਹਦੇ ਤੇ ਲਰੀਜਾਂ ਲਾ ਦਈਏ ਅੱਜ ਪੂਰੀਆਂ।
ਹੁਣ ਹੈ
ਤੋਰਾ ਤਾਰਾ ਬਾਈਆਂ ਨੂੰ ਚੈੱਕ ਕਰਾ ਦੇ ਮਾੜੀਆਂ ਜਿਹੀਆਂ, ਇੱਧਰ ਨੂੰ ਤੋਰ ਦੇ ਗਾਵਾਂ ਕੰਨੀ ਨੂੰ ਹੀ। ਤੇ ਬਾਕੀ ਬਾਈ ਸਮੀ ਪਲੀ ਆ, ਕਿਸੇ ਪਾਸੇ ਕਮੀ ਨਹੀਂ, ਜਿੰਦ ਜਾਨ, ਮੱਥਾ ਮੁੱਥਾ ਡੂੰਘਾ, ਅੱਖਾਂ ਵੱਡੀਆਂ ਜਿਵੇਂ ਜਰਸੀ ਦੀਆਂ ਹੁੰਦੀਆਂ। ਪਾਣੀ ਪਿਆ ਦੇ, ਕੋਈ ਨਹੀਂ ਪੀ ਲੈਂਦੇ। ਤੇ ਬਾਕੀ ਤੁਸੀਂ ਹੁਣ ਚੈੱਕ ਕਰ ਸਕਦੇ ਹੋ, ਕਿਸੇ ਪਾਸੇ ਹੱਥ ਧਰਾ ਨਹੀਂ, ਪੀੜੀ ਦੇ ਪਾਵੇ ਵਾਂਗੂ ਚਾਰੇ ਥਣ ਆ ਪੂਰੇ ਗੈਪ ਤੇ ਲੱਗੇ ਹੋਏ। ਤੇ ਬਾਈ ਹੱਥੀ ਵੀ ਚਵਾਲੂ ਹਨਾ?
ਹੱਥੀ ਵੀ ਚਵਾਲੂ ਪਾਉਂਦੀ, ਮਸ਼ੀਨ ਨਾਲ ਚੋਲੇ ਤੇ ਹੱਥੀ ਚੋਲੀ।
ਠੀਕ ਹੈ, ਚਾਹੇ ਮਸ਼ੀਨ ਤੇ ਚੋਲੀਏ ਚਾਹੇ ਹੱਥੀ ਚੋਲੀਏ। ਠੀਕ ਹੈ। ਤੇ ਬਾਕੀ ਸਮੀ ਵੀ ਪੂਰੀ ਆ ਹਨਾ, ਜਿੰਦ ਜਾਨ ਆ ਤੇ ਮੱਥਾ ਮੁੱਥਾ ਡੂੰਘਾ, ਅੱਖਾਂ ਵੱਡ ਗਿਆ।
ਆਪਾਂ ਹੁਣ
ਤੇ ਬਾਈ ਇਹ ਕਿਤੇ ਬੱਛੀ ਦੇਤੀ, ਰੋਣੇ ਧੋਣੇ ਧੋਤੇ ਜਾਣਗੇ ਅਗਲੇ ਦੇ ਹਨਾ।
ਬਾ ਫਿਰ ਤਾਂ ਸਿਰੇ ਹੀ ਲੱਗ ਜੂ ਭਰਾ ਮੇਰਿਆ। ਹਾਂਜੀ,
ਚੱਲ ਆਪਾਂ ਤਾਂ ਕਹਿੰਦਾ ਕਰਮ ਵਾਲਾ ਜਿਹੜਾ ਕੋਈ ਲੈ ਕੇ ਜਾਵੇ ਬੱਛੀ ਦੇ ਦੇ। ਤੇ ਮੜੀ ਖਿੱਚ ਲੈ ਕਰੀ, ਫਿਰ ਵੀਡੀਓ ਲੰਮੀ ਹੋ ਜਾਂਦੀ ਆ।
10,000 ਦਾ ਨਾਲ ਦੀ, 10,000 ਦਾ ਨਾਲ ਦੀ ਨਾਲ ਮੁੱਲ ਮੁੜ ਜੂ।
ਹਾਂ, 10,000 ਰੁਪਿਆ ਰੇਟ ਵਾਜੂ ਬਾਈ ਜੇ ਬੱਛੀ ਦੇਤੀ ਇਹਨੇ ਜਰਸੀ ਦੀ, ਕਿਉਂਕਿ ਟੀਕਾ ਇਹਦੇ ਚੰਗਾ ਹੀ ਲੱਗਿਆ ਹੋਊਗਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਤੋਰਾ ਤੂਰਾ ਸਾਰੇ ਪਾਸੇ ਇੱਕ ਨੰਬਰ ਆ, ਪਹਿਲਵਾਨ ਵਾਂਗੂ ਤੁਰਦੀ ਆ ਬਾਈ, ਕਿਸੇ ਪਾਸੇ ਐ ਨਹੀਂ ਹੈਗਾ ਕੋਈ ਪੈਰ ਦੱਬਦੀ ਆ ਜਾਂ ਕੋਈ ਗੱਲ ਆ ਬਾਤ ਆ। ਦੂਰੋਂ ਆਉਣ ਵਾਲਾ ਕੋਈ ਵੀ ਭਰਾ ਬੇਚਿੰਤ ਹੋ ਕੇ ਆ ਸਕਦੇ ਹੋ। ਬਾਕੀ ਜਾਂਚ ਪੜਤਾਲ ਤੁਸੀਂ ਆਪਦੀ ਆਪ ਕਰਨੀ ਆ। ਤੇ ਬਾਈ ਕੰਨੋਂ ਖੁੱਲੀਆਂ ਸੁੱਟੀਆਂ ਨੇ, ਆਪਦੀ ਜਾਂਚ ਪੜਤਾਲ ਕਰਕੇ ਲਿਜਾ ਸਕਦੇ ਹੋ। ਜਰਸੀ ਆ ਪੂਰੇ ਟੌਪ ਮਾਡਲ ਦੇ ਵਿੱਚ। ਤੇ ਬਾਈ 2 ਨੰਬਰ ਦੀ ਗੱਲ ਕਰੀਏ ਜੇ।
ਇਹ ਬਈ ਐਚ ਐਫ ਬੈੜ ਆ, ਦੂਜੇ ਸੂਏ, ਸੂਈ ਨੂੰ 4 ਦਿਨ ਹੋਏ ਆ,
ਠੀਕ ਹੈ, ਠੀਕ ਹੈ। ਸੂਈ ਨੂੰ 4 ਦਿਨ ਹੋ ਗਏ,
ਅਜੇ ਚਵਾਈ ਦੇ 2 ਘੰਟੇ ਪਏ ਆ ਭਰਾ ਮੇਰੇ।
ਚਵਾਈ ਦੇ 2 ਘੰਟੇ ਪਏ ਆ।
20 ਕਿਲੋ ਦੁੱਧ ਰੈਡੀ ਆ, ਮਗਰ ਬੱਛੀ ਆ।
ਠੀਕ ਹੈ, ਠੀਕ ਹੈ,
ਇਹਦਾ ਰੇਟ ਹੈਗਾ ਗਾ ਦੇਣ ਲੈਣ ਵਾਲਾ 96,000 ਰੁਪਏ ਦੀ ਬੈੜ ਦੇ
ਠੀਕ ਹੈ। 96,000 ਦੀ, 96 ਚੋਂ ਬਣਦਾ ਮਾਨਤਾਨ ਹੋ ਜੂ।
ਪੂਰਾ ਮਨ।
ਤੇ ਜੇ ਹੁਣ ਅੱਜ ਦੀ ਘੜੀ ਦੁੱਧ ਕਿੰਨਾ ਤਿਆਰ ਆ?
20 ਕਿਲੋ ਜੀ, ਜੇ ਮੈਂ ਕੰਡੇ ਤੇ ਲਾ ਕੇ ਦੁੱਧ ਦਵਾਂ, ਕੋਈ ਮਰਜ਼ੀ ਚੋ ਕੇ ਦੇ।
20 ਕਿਲੋ ਕੰਡੇ ਵਾਲਾ ਤਿਆਰ ਆ, ਕੋਈ ਵੀ ਚੋ ਕੇ ਲਿਆ ਸਕਦਾ। ਦੁੱਧ ਦੀ ਉਮੀਦ ਕਿੰਨੀ ਕੁ ਦੇ ਦੂ? 25 ਤੋਂ,
ਹਾਂ, 26-27 ਲੀਟਰ ਦੀ ਉਮੀਦ ਆ, ਕਿਉਂ ਹੁਣ ਮੌਸਮ ਦਾ ਅੱਜ ਬਹੁਤ ਫਰਕ ਪੈ ਗਿਆ ਮੌਸਮ 'ਚ।
25 ਤੋਂ ਬਾਹਰ ਦੇ ਦੂ ਹਨਾ। ਤੇ ਮਗਰ ਵੀ ਵੱਛੀ ਆ ਹਨਾ, ਬਹੁਤ ਸੋਹਣੀ ਵੱਛੀ ਆ ਬਾਈ ਮਗਰ, ਤੁਸੀਂ ਦੇਖ ਸਕਦੇ ਹੋ।
ਮਗਰ ਵੀ ਬੱਛੀ ਹੈ।
ਤੇ ਬਹਿੜ ਆਪ ਵੀ ਬਹੁਤ ਸਾਫ ਸੁਥਰੀ ਆ, ਤੇ ਤੋਰ ਕੇ ਦਿਖਾ ਦੇ ਬਾਈ ਅੱਜ। ਬਾਕੀ ਆਰਡਰ ਐ ਮੰਨ ਲਓ ਵੀ ਨਾੜਾਂ ਨਾਲ ਭਰਿਆ ਪਿਆਗਾ ਚਾਰੇ ਪਾਸੋਂ, ਪੀੜੀ ਦੇ ਪਾਵੇ ਵਾਂਗੂ ਪੂਰੇ ਗੈਪ ਤੇ ਥਣ ਨਿਖੜਵੇਂ, ਕੋਈ ਐ ਨਹੀਂ ਹੈਗਾ ਵੀ ਥਣ ਕਿਸੇ ਪਾਸੇ ਛੋਟਾ ਵੱਡਾ ਗਾ। ਤੇ ਮੰਨ ਕੇ ਚਲੋ ਵੀ ਜਿਵੇਂ ਕਿਤੇ ਬਾਜ਼ਾਰ ਲਾਈ ਹੁੰਦੀ ਆ ਮੰਡੀ ਵਾਲੀ ਗਾਂ
ਜੇ ਕਿਸੇ ਭਰਾ ਨੇ ਹੱਥੀ ਚਵਾਈ ਕਰਨੀ, ਹੱਥੀ ਵਾਲੀ ਵੀ ਹੈਗੀ ਆ, ਮਸ਼ੀਨ ਵਾਲੀ।
ਬਾਈ, ਇਹਦਾ ਡੰਗ ਤੇ ਇੰਨਾ ਕੁ ਲੇਵਾ ਜਿਵੇਂ ਮੰਡੀ 'ਚ ਨਹੀਂ ਗਾਵਾਂ ਹੁੰਦੀਆਂ ਹਨਾ, ਉਹ ਉਵੇਂ ਹੁਣ ਡੰਗ ਤੇ ਬਣੀ ਫਿਰਦੀ ਆ।
ਹਾਂਜੀ ਹਾਂਜੀ,
ਬਹੁਤ ਸੋਹਣੀ ਵਹਿੜ ਆ ਬਾਈ ਦੀ, ਨਾੜਾਂ ਨੂੜਾਂ ਤੇ ਚਾਰੇ ਥਣ ਪੂਰੇ ਗੈਪ ਤੇ ਨੇ। ਬਾਕੀ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਫੇਰ ਚੈੱਕ ਕਰਾਉਣਾ ਦੋਨੇ ਪਾਸੇ ਦੀਆਂ ਗਾੜੀਆਂ, ਤੁਸੀਂ ਇੱਕ ਵਾਰੀ ਦੇਖ ਕੇ ਅਗਲਾ ਇਹ ਨਹੀਂ ਹੈਗਾ ਵੀ ਵੀਡੀਓ 'ਚ ਕੋਈ ਗੱਲ ਦਾ ਓਹਲਾ ਰਹਿ ਜੂ। ਆਪਾਂ 100 ਦੀ 100 ਚੀਜ਼ ਦਿਖਾਉਣੀ ਆ। ਪੂਰਾ ਨਿਖੜਵਾ ਚਾਰੇ ਪਾਸੇ ਨੂੰ ਵਿੱਥ ਪਾ ਲਿਓ ਬਰਾਬਰ ਦੀ ਹੋਊ। ਤੇ ਨਾੜਾਂ ਦੇਖੋ ਲੇਵੇ ਤੇ, ਦੁੱਧ ਵਾਲੀ ਨਾੜ ਨੂੜ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਮਾਵਾਂ ਧੀਆਂ ਦੀ ਪੂਰੀ। ਉੱਥੇ ਹੀ ਨੱਕ ਤੇ ਉਹਦੇ ਆ ਡੱਬ, ਉੱਥੇ ਹੀ ਉਹਦੇ ਆ। ਤੇ ਮੰਨ ਕੇ ਚੱਲੋ 25 ਤੋਂ ਪਲੱਸ ਦੁੱਧ ਦੀ ਉਮੀਦ ਆ ਹਨਾ।
ਆ ਐਰ ਸ਼ਹਿਰ ਆ ਭਰਾ ਮੇਰਿਆ। ਹਾਂਜੀ, ਆ ਐਰ ਸ਼ਹਿਰ ਆ,
ਤੇ 3 ਨੰਬਰ ਦੀ ਗੱਲ ਕਰੀਏ ਬਾਈ, ਐਰ ਸ਼ਹਿਰ ਤੋਹਫਾ ਆ ਗਿਆ ਤੁਹਾਡੇ ਵਾਸਤੇ, ਐਂਡ ਤੇ ਸਰਪ੍ਰਾਈਜ਼ ਹੀ ਦਿਖਾਉਣਾ ਸੀ ਤੁਹਾਨੂੰ।
ਮਗਰ ਬੱਚਾ ਜੀ, 4 ਦਿਨ ਹੋਇਆ, 4 ਦਿਨ ਹੋਇਆ ਸੂਈ ਨੂੰ ਭਰਾ ਮੇਰਿਆ।
ਮਗਰ ਬੱਚਾ ਹਨਾ, ਤੇ 4 ਦਿਨ ਹੋ ਗਏ ਸੂਈ ਨੂੰ,
16-17 ਕਿਲੋ ਦੁੱਧ ਤਿਆਰ ਹੈ ਥੱਲੇ, ਬੌਲਾ ਤਿਆਰ ਆ।
ਇਸ ਵਕਤ ਬੌਲਾ ਤਿਆਰ ਆ 16 17।
ਇਹਦੇ ਮਤਲਬ ਥੋੜਾ ਜਿਹਾ ਜ਼ੋਰ ਨਹੀਂ ਲਾਇਆ, ਕਈ ਵਾਰ ਪਸ਼ੂ ਦਬਟ ਜੀ ਮੰਨ ਜਾਂਦਾ ਨਾ ਦਾਣੇ ਦੂਣੇ ਦੀ।
ਬਾਕੀ ਨਾੜੂਆ ਬੱਚੇ ਦਾ ਜਮਾ ਨਾਲ ਆ, ਤਾਜ਼ਾ ਬੱਚਾ ਹਨਾ ਜਮਾ।
ਹਾਂਜੀ, ਤੇ ਇਸ ਟਾਈਮ 16 ਤੋਂ 17 ਲੀਟਰ ਦੁੱਧ ਬੌਲਾ ਤਿਆਰ ਹੈ।
ਠੀਕ ਹੈ। ਤੇ ਬਾਕੀ ਥਣ ਥੁਣੇ ਦਾ ਵੀ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ ਹਨਾ।
ਹਾਂਜੀ,
ਤੇ ਬਾਕੀ ਸੀਲ ਠੰਡੀ ਆ ਚੋਣ ਚਾਣ ਨੂੰ ਬਾਈ ਪੂਰੀ?
ਉਹ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਚਵਾਈ ਚੁਵੀ ਬਹੁਤ ਟੌਪ ਦੀ ਹੋਊ ਹਨਾ?
ਆ ਦੇਖੋ। ਹਾਂਜੀ।
ਠੀਕ ਹੈ। ਥੋੜਾ ਜਿਹਾ ਊਂ ਬਸ ਤਾਜ਼ਾ ਸੂਆ ਪਿਆ, ਤੁਹਾਨੂੰ ਪਤਾ ਕਰਨ ਲੱਗ ਜਾਂਦਾ, ਬਸ ਠੰਡੀ ਸੀਲ ਬਹੁਤ ਆ ਯਾਰ ਹਨਾ।
ਆ ਦੇਖੋ। ਹਾਂਜੀ ਜੀ।
ਬਾਕੀ ਐਰ ਸ਼ਹਿਰ ਆ ਬਾਈ, ਮਿਲਦੀ ਨਹੀਂ। ਅੱਜ ਦੀ ਵੀਡੀਓ ਦੇ ਵਿੱਚ ਮੇਨ ਖਾਸ ਚੀਜ਼ਾਂ ਇਹੀ ਆ।
ਤੇ ਗਰਮੀ ਠੰਡ ਦਾ ਕੁਛ ਨਹੀਂ ਹੁੰਦਾ, ਜਿਵੇਂ ਐਚ ਐਫ ਥੋੜੀ ਜੀ ਗਰਮੀ ਥੋੜੀ ਦਿੱਕਤ ਦਿਖਾਉਂਦੀਆਂ।
ਹਾਂ, ਇਹ ਪੂਛ ਚੱਕਦੀ ਹੱਥ ਮੇਰੇ ਦੋਵੇਂ।
ਹਾਂਜੀ
ਤੇ ਇਹਦੇ ਚ ਮੇਨ ਜੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਜਰਸੀ ਟੌਪ ਦੀ, ਇੱਕ ਐਰ ਸ਼ਹਿਰ, ਦੋਹੇ ਚੀਜ਼ਾਂ ਹੀ ਨਹੀਂ ਮਿਲਦੀਆਂ ਤੇ ਦੋ ਹੀ ਆ, ਤੇ ਤੀਜੀ ਐਚ ਐਫ ਵੀ ਪੂਰੀ ਟੌਪ ਦੀ ਆ।
ਹਾਂਜੀ।
ਬਾਈ ਤੋਰ ਕੇ ਚੈੱਕ ਕਰਾ ਦੇ। ਦੇ ਦੂ 20 ਤੋਂ ਬਾਹਰ?
ਬਈ ਮਾਲਕਾਂ ਦੇ ਕਹਿਣ ਦੇ ਮੁਤਾਬਕ 30 ਕਿਲੋ ਦੁੱਧ ਦੀ ਗਰੰਟੀ।
ਠੀਕ ਹੈ, ਠੀਕ ਹੈ।
ਬਾਕੀ ਆਪੇ ਦੀ ਫੁੱਲ।
ਬਾਕੀ ਬਾਈ ਤੁਸੀਂ ਆਪਦੀਆਂ ਚੋ ਕੇ ਪੜਤਾਲ ਕਰਕੇ ਸਾਰੀ ਪਾਣੀ ਧਿਆਈਆਂ ਅੱਜ ਥੋੜੀਆਂ ਰੱਖੀ ਬੈਠਾ, ਕੀ ਗੱਲ ਆ?
ਬਾਈ ਉਹ ਟਾਈਮ ਸੀ ਪਾਣੀ ਪੂਣੀ ਦਾ।
ਥੋੜਾ ਜਿਹਾ ਬਾਈ ਕੋਲੇ ਪਸ਼ੂ ਜ਼ਿਆਦਾ, ਥੋੜਾ ਜਿਹਾ ਕੰਮ ਦੀ ਫਿਰ ਤੁਹਾਨੂੰ ਪਤਾ ਖਿੱਚ ਹੋ ਜਾਂਦੀ ਆ। ਤੇ ਬਸ ਮੋੜ ਲੈ ਬਾਈ, ਕੋਈ ਨਾ ਕਹੀ ਇਹਦੀ ਬਾਹਰ ਬੂਰ ਨਾ ਭੱਜ ਆ ਕੁੱਤਾ ਜਦੇ ਮਾਰ। ਤੇ ਬਾਕੀ 16-17 ਕਿਲੋ ਬੌਲੀ ਇਸ ਵਕਤ ਰਾਜੀ ਆ, ਰੇਲ ਗੱਡੀ ਤੇ ਡੱਬੇ ਵਰਗੀ ਆ ਜਮਾ ਬਰਾਬਰ ਸਾਰੇ ਪਾਸਿਆਂ ਤੋਂ। ਤੇ ਥਣ ਥੁਣ ਦੀ ਕਿਸੇ ਪਾਸੇ ਕੋਈ ਕਮੀ ਨਹੀਂ ਬਾਈ, ਬੇਫਿਕਰ ਹੋ ਕੇ ਕੋਈ ਵੀ ਭਰਾ ਆ ਸਕਦਾ।
ਥਣਾ ਥੁਣਾ ਦੀ ਗਾਰੰਟੀ ਆ।
ਇੱਥੋਂ ਦੇਖ ਲਓ, ਲੈ ਸਭ ਜਮਾ ਦੂਰ ਕਰਕੇ ਦਿਖਾਈਆਂ, ਕਿਸੇ ਬੈੜ ਦੇ ਕੋਈ ਭਾਲ ਨਹੀਂ ਹੈਗੀ, ਫੁੱਲ ਦੂਰ ਕਰਕੇ ਵੀਡੀਓ ਦਿਖਾ ਰਿਹਾ ਤੁਹਾਨੂੰ।
ਭਲਾ ਭੋਲਾ ਭਲਾ ਕਿਸੇ ਬੈਠ ਦੇ ਨਹੀਂ, ਭਲਾ ਭੋਲਾ।
ਵੱਡੀਆਂ ਬੈੜਾਂ, ਕੋਈ ਛੋਟੀਆਂ ਨਹੀਂ ਹੈਗੀਆਂ। ਤੇ ਬਾਈ ਇਹਦਾ ਐਰ ਸ਼ਹਿਰ ਦਾ ਰੇਟ
ਇਹ ਜੀ
ਬਸ ਉਹੀ ਦੱਸੀ ਜਿਹੜੇ ਜੇਬ 'ਚ ਪਾਉਣੇ ਆ ਮੇਰਾ ਭਰਾ।
1,10,000 ਰੁਪਏ ਦੀ ਬੈਠ ਦੇ ਦਾਂਗੇ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ।
1.10 ਦੀ। ਠੀਕ ਹੈ। ਤੇ ਬਾਈ ਨਾਮ ਤੇ ਐਡਰੈਸ ਇੱਕ ਵਾਰੀ ਹੋਰ ਬੋਲ ਦੇ।
ਬਈ ਨਾਮ ਮੇਰਾ ਸੋਹਲਪਰੀਤ, ਪਿੰਡ ਸਹਿਣਾ, ਫੋਨ ਨੰਬਰ 62398 8550।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਜਿਹੜੀਆਂ ਤਿੰਨਾਂ ਦਾ ਬਣਦਾ ਮਾਨਤਾਨ ਹੋ ਜੂ ਹਨਾ, ਤੇ ਥਣਾ ਥੁਣਾ ਵੀ ਓਕੇ ਆ ਜਮਾ।
ਹਾਂਜੀ ਪੂਰੀ ਥਣਾ ਦੀ ਗਾਰੰਟੀ ਜੀ।
ਠੀਕ ਹੈ। ਬਾਕੀ ਬਾਈ ਤੁਹਾਨੂੰ ਆ ਕੇ ਜਿਹੜੀ ਵੀ ਬੈੜ ਪਸੰਦ ਲੱਗਦੀ ਆ, ਆ ਕੇ ਬਾਈ ਨਾਲ ਸੌਦਾ ਕਰਕੇ 2 ਟਾਈਮ 3 ਟਾਈਮ।
ਤੇ ਬਾਈ ਫੋਨ ਉਹੀ ਬੰਦਾ ਕਰਿਓ ਜਿਹਨੇ ਬੈੜ ਖਰੀਦਣੀ ਆ ਮੇਰੇ ਕੋਲ, ਕਿਉਂ ਕੰਮ ਦਾ ਥੋੜਾ ਜਿਹਾ ਬਾਹਲਾ ਕਰ ਹੁੰਦਾ।
ਹਾਂ, ਬਾਈ ਕੋਲੇ ਪਸ਼ੂ ਥੋੜੇ ਜਿਹੇ ਜ਼ਿਆਦਾ, ਭਰਾ ਬਣ ਕੇ ਫੋਨ ਉਹੀ ਮੇਰਾ ਵੀਰ ਕਰੇ, ਸਾਰੀ ਵੀਡੀਓ ਦੇਖ ਕੇ ਜਿਹੜਾ ਪਸ਼ੂ ਆਪਾਂ ਨੂੰ ਪਸੰਦ ਆਉਂਦਾ ਉਹਦੀ ਗੱਲ ਹੀ ਕਰੋ ਬਸ। ਮੁੱਲ ਬਾੜੀ ਸਾਰੀ ਡਿਟੇਲ ਫੁੱਲ ਆ ਵੀਡੀਓ ਦੇ ਵਿੱਚ, ਕੋਈ ਐ ਨਹੀਂ ਹੈਗਾ ਤੇ ਮੰਨ ਕੇ ਚੱਲੋ ਵੀ ਕਿਸੇ ਚੀਜ਼ ਦੀ ਉਹ ਆ। ਤੇ ਕਿਉਂਕਿ ਬਾਹਲੇ ਫੋਨ ਆਉਂਦੇ ਆ ਬਾਈ, ਵੀਡੀਓ ਦੇਖਦੇ ਨਹੀਂ, ਮਾੜੀ ਜੀ ਦੇਖਣ ਸਾਰੀ ਵੀਡੀਓ ਫੋਨ ਲਾ ਲੈਂਦੇ ਆ। ਤੇ ਟੌਪ ਦੇ ਨਗੀਨੇ ਦਿਖਾਤੇ ਅੱਜ ਤੁਹਾਨੂੰ। ਕਰ ਲਿਓ ਬਾਈ ਨਾਲ ਕੰਟੈਕਟ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਧੰਨਵਾਦ ਜੀ।